ਬਰਗਰ ਕਿੰਨੇ ਬਣਾਇਆ, ਇਹ ਬ੍ਰੈਡ ਕਿਹੜੀ ਮਸ਼ੀਨ ਨਾਲ ਬਣਿਆ, ਕਿੰਨੇ ਪੈਕ ਕੀਤਾ, ਕਿੰਨੇ ਤੱਤਾ ਕੀਤਾ, ਕਦੇ ਪੁੱਛਿਆ? ਬਸ ਖਾ ਕੇ ਡਕਾਰ ਮਾਰਿਆ, ਆਖੋ ਸਤਨਾਮ। ਉਹ ਕਾਕਾ ਹੱਸਦਾ ਖਾਂਦਾ ਲੱਗਦਾ ਨਾ, ਆਖੋ ਸਤਨਾਮ। ਕਹਿਣ ਦਾ ਭਾਵ ਵੀ ਜਦੋਂ ਖਾਣ ਪੀਣ ਦੀ ਗੱਲ ਕਦੇ ਨਹੀਂ ਪੁੱਛਦੇ, ਭਾਵੇਂ ਕਿਸੇ ਨੇ ਪੈਰਾਂ ਨਾਲ ਆਟਾ ਗੁੰਨਿਆ ਹੋਵੇ, ਭਾਵੇਂ ਵਿੱਚ ਥੁੱਕਿਆ ਹੋਵੇ, ਪਰ ਭੁੱਖ ਕਿਹੜੀ? ਭੁੱਖ ਇਹ ਨਹੀਂ ਵੇਂਦੀ, ਕਹਿੰਦੇ ਸੁੱਟੋ ਥਾਲੀ 'ਚ। ਤੇ ਜਿਨ੍ਹਾਂ ਨੂੰ ਫਿਰ ਸਾਚੇ ਨਾਮ ਕੀ, ਜਿਨ੍ਹਾਂ ਨੂੰ ਇਸ ਥਾਲ ਦੀ ਭੁੱਖ ਲੱਗੀ, ਜਿਹਨੂੰ ਕਹਿੰਦੇ ਥਾਲ ਵਿੱਚ ਤਿੰਨ ਸਤ ਸੰਤੋਖ ਅੰਮ੍ਰਿਤ ਨਾਮ ਜਿਸ ਕਾ ਸਸ। ਇਹ ਥਾਲ ਇੰਨਾ ਪਿਆਰਾ ਤੇ ਕਿੰਤੂ ਕਿਉਂ ਵੀ? ਅੱਜ ਮੋਬਾਈਲਾਂ ਤੇ ਆਪੇ ਬਣੇ ਗਿਆਨੀ, ਜਿਨ੍ਹਾਂ ਕੋਈ ਸੰਥਿਆ ਨਹੀਂ, ਕੋਈ ਨਿਤਨੇਮ, ਕਿਤੇ ਗੁਰੂ ਨਹੀਂ ਧਾਰਨ ਕੀਤਾ, ਸਵੇਰੇ ਨਹਾਉਂਦੇ ਵੀ ਪਤਾ ਕਿ ਨਹੀਂ, ਸਿੱਧਾ ਹੀ ਲਾਈਵ ਹੋ ਕੇ ਲੱਗੇ ਹੁੰਦੇ ਹੋ। ਭਲਿਓ, ਮੈਂ ਨਿੰਦਕ ਨਹੀਂ, ਮੇਰੇ ਗੁਰੂ ਦਾ ਗਿਆਨ ਕਹਿੰਦਾ ਹੈ ਨਿੰਦਾ ਭਲੀ ਕਿਸੇ ਕੀ, ਮਨਮੁਖ ਮੁਗਧ ਮੂੰਹ ਕਾਲੇ ਤਿਨ ਨਿੰਦਕਾਂ ਨਰਕੇ ਮਾਰੇ। ਕਹਿੰਦੇ ਸਭ ਤੋਂ ਭੈੜੀ ਸਜ਼ਾ ਨਿੰਦਕ ਨੂੰ, ਤੇ ਅੱਜ ਨਿੰਦਿਆ ਹੀ ਹੁੰਦੀ, ਹੋਰ ਕੀ ਹੁੰਦਾ। ਕਿਸੇ ਨੇ ਗਲਤੀ ਕੀਤੀ ਆਪੇ ਅਗਲਾ ਭੁਗਤੂ, ਆਪਾਂ ਚੌਧਰੀ ਕਿਉਂ ਬਣੇ? ਆਖੋ ਵਾਹਿਗੁਰੂ। ਤੁਸੀਂ ਕੌਣ ਹੁੰਨੇ ਕਿਸੇ ਦਾ ਔਗਣ ਚਿਤਾਰਨ ਵਾਲੇ? ਮੇਰੇ ਗੁਰੂ ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਨ। ਧਿਆਨ ਦੇਣਾ ਜੀ। ਵਾਹਿਗੁਰੂ, ਉੱਚੀ ਵਾਹਿਗੁਰੂ, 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 ਵਾਹਿਗੁਰੂ। ਜਿਨ੍ਹਾਂ ਨੂੰ ਭੁੱਖ ਲੱਗ ਜੇ, ਹੁਣ ਦੁਨਿਆਵੀ ਭੁੱਖ ਆ, ਪਿੱਛੇ ਵੀਡੀਓ ਆਈ ਸੀ, ਇੱਕ ਗੋਲ ਗੱਪਿਆਂ ਵਾਲੇ ਦੇ ਪਿੱਛੇ ਨਾਲਾ ਵਗਦਾ ਸੀ, ਕਿਸੇ ਨੇ ਚੋਰੀ ਛੱਤ ਤੋਂ ਵੀਡੀਓ ਬਣਾਈ, ਗੰਦੇ ਨਾਲੇ ਚੋਂ ਭਾਂਡੇ ਧੋ ਧੋ ਕੇ, ਉਹ ਕੌਲੀਆਂ ਧੋ ਧੋ ਕੇ ਤੇ ਉਹਨਾਂ ਦੇ ਵਿੱਚ ਹੀ ਖਵਾਈ ਜਾਵੇ, ਤੇ ਖਾਣ ਵਾਲੇ ਭੁੱਖ ਹੈ ਨਾ। ਪਰ ਇਧਰ ਕਥਾ ਕੀਰਤਨ ਤੇ ਗੁਰੂ ਦੀ ਬਾਣੀ, ਇਹਦੀ ਭੁੱਖ ਨਹੀਂ ਹੈਗੀ, ਇਹ ਚ ਨੁਕਤਾ ਚੀਨੀ ਵਧਣ ਲੱਗ ਪਈ। ਗੱਜ ਕੇ ਆਖੋ ਸਤਨਾਮ। ਜਿਹੜਾ ਉੱਠਦਾ, ਮੈਂ ਤਾਂ ਜ਼ਿਕਰ ਕਰਤਾ, ਸਾਖੀ ਹੈ ਸਾਡੀ ਇਹ ਬੜੀ ਪਿਆਰੀ। ਮਹਾਰਾਜ ਸਾਹਿਬ ਚੋਰਾਂ ਦੇ ਘਰ ਗਏ, ਜਿਹੜਾ ਵੱਡਾ ਚੋਰ ਸੀ ਸਾਰਿਆਂ ਤੋਂ, ਉਹਨੇ ਬਾਬੇ ਦਾ ਚਿਹਰਾ ਵੇਖਿਆ। ਹੁਣ ਨੂਰ ਚਿਹਰੇ ਤੇ ਸੀ ਗੁਰਬਾਣੀ ਦਾ, ਲਾਲ ਰੰਗ ਤਿਸ ਕੋ ਲੱਗਾ ਮੈਲਾ ਕਦੇ ਨਾ ਹੋਵਈ। ਗੁੱਸਾ ਨਾ ਕਰਿਓ ਭੈਣੋ ਵੀਰੋ, ਮੈਂ ਤੁਹਾਡਾ ਭਰਾ ਵਾਂ। ਪਹਿਲੇ ਲੋਕਾਂ ਨੂੰ ਚਿਹਰੇ ਤੇ ਨੂਰ ਹੁੰਦਾ ਸੀ ਬਾਣੀ ਦਾ, ਤੇ ਅੱਜ ਨਕਲੀ ਕਰਾਉਂਦੇ, ਆਖੋ ਸਤਨਾਮ। ਪੰਜਾਹ ਸੱਠ ਹਜ਼ਾਰ ਦੇਣਾ ਪੈਂਦਾ ਵੀ ਮੇਰਾ ਚਿਹਰਾ ਲਾਲ ਜਿਹਾ ਕਰ ਦਿਓ ਭਾਊ, ਤੇ ਉਹ ਕਰ ਦਿੰਦੇ ਆ, ਪਰ ਗਰੰਟੀ ਕੋਈ ਨਹੀਂ, ਜਦੋਂ ਸਵੇਰੇ ਮੂੰਹ ਧੋਤਾ ਤੇ ਫੇਰ ਉਵੇਂ ਦਾ ਹੀ ਹੋ ਜਾਣਾ।
ਕਰਾਉਂਦੇ ਹੀ ਆ ਨਾ। ਬਾਣੀ ਕਹਿੰਦੀ ਇੱਧਰ ਆ ਜਾ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਮੈਲਾ ਕਦੇ ਨਾ ਹੋਈ ਨਾ ਲਾਗੈ। ਹਜੂਰ ਦੇ ਚਿਹਰੇ ਤੇ ਨੂਰ ਬੜਾ, ਭਾਈ ਮਰਦਾਨੇ ਦੇ ਵੀ ਉਤਨਾ ਹੀ ਹੈ, ਕਿਉਂਕਿ ਅੱਜ ਵੀ ਜਿਹੜੇ ਤੁਹਾਡੇ ਚ ਨਿਤਨੇਮੀ ਸਿੰਘ ਆ ਨਾ, ਜਿਨ੍ਹਾਂ ਨੇ ਆਪਣਾ ਕਾਮ ਬਚਾਇਆ, ਨਾਮ ਜਪਿਆ ਵਾ, ਉਹਨਾਂ ਰੂਹਾਂ ਦੀ ਬਹਿਣੀ ਉੱਠਣੀ ਤੇ ਪਤਾ ਲੱਗ ਜਾਂਦਾ ਵੀ ਇਹਦੇ ਅੰਦਰ ਕੁਝ ਹੈ। ਇੱਕ ਬਾਹਰੀ ਬੰਦੇ ਦੇ ਲੀੜਿਆਂ ਤੋਂ, ਉਹਦੀ ਛਾਪ ਘੜੀ ਤੋਂ, ਗੱਡੀ ਤੋਂ, ਕੋਠੀ ਤੋਂ ਪਤਾ ਲੱਗਦਾ ਬੰਦਾ ਤਕੜਾ ਹੀ, ਸ਼ਾਹੂਕਾਰ ਲੱਗਦਾ ਹੀ। ਇੱਕ ਗੁਰਬਾਣੀ ਕਹਿੰਦੀ ਜਿਹੜੇ ਅੰਦਰ ਦੇ ਸ਼ਾਹੂਕਾਰ ਨੇ ਉਹਨਾਂ ਦਾ ਕਿੱਦਾਂ ਪਤਾ ਲੱਗਦਾ? ਉਹਨਾਂ ਦੇ ਕੱਪੜੇ ਭਾਵੇਂ ਪਾਟੇ ਹੋਣ, ਬੋਲੋ ਵਾਹਿਗੁਰੂ, ਉਹਨਾਂ ਦੀ ਦਸਤਾਰ 'ਚ ਵੀ ਛੇਕ ਹੋਏ ਹੋਣ, ਬੋਲੋ, ਚੱਪਲਾਂ ਵੀ ਟੁੱਟੀਆਂ ਹੋਣ, ਬੋਲੋ, ਛੱਤ ਵੀ ਚੋਂਦੀ ਹੋਵੇ, ਬੋਲੋ, ਪਰ ਜਿਨ੍ਹਾਂ ਦੇ ਅੰਦਰ ਸ਼ਬਦ ਦੇ ਹੀਰੇ ਮੋਤੀ ਪਿਆ, ਮਹਾਰਾਜ ਕਹਿੰਦੇ ਮੱਤ ਵਿੱਚ ਰਤਨ ਜਵਾਹਰ। ਮਹਾਰਾਜ ਕਹਿੰਦੇ ਜੇ ਇੱਕ ਗੁਰ ਕੀ, ਕਹਿੰਦੇ ਇੱਕ ਹੀ ਸੁਣ ਲਾ, ਹੀਰਾ ਬਣ ਜਾਏਗਾ ਤੂੰ, ਬਹੁਤ ਕੀਮਤੀ ਬਣ ਜਾਏਗਾ, ਇੱਧਰ ਆ ਜਾ। ਜੇ ਕਲਾਕਾਰਾਂ ਮਗਰ ਲੱਗ ਗਿਆ, ਸ਼ਰਾਬਾਂ ਕਬਾਬਾਂ ਸਮੈਕਾਂ ਦੇ, ਤੇਰੀ ਬੇੜੀ ਡੁੱਬ ਜੂ। ਕਈਆਂ ਦੀ ਡੁੱਬ ਹੀ ਗਈ, ਆਪੇ ਲਾਏ ਤੁਸੀਂ ਬੱਚੇ, ਬੋਲੋ ਸਤਨਾਮ। ਜਿਹੋ ਜਿਹਾ ਬੱਚਿਆਂ ਨੂੰ ਪਰੋਸੋਗੇ ਮੁੜ ਕੇ ਤੁਹਾਨੂੰ ਭੋਗਣਾ ਪੈਣਾ ਜੀ, ਗੁੱਸਾ ਨਾ ਕਰਿਓ ਪਲੀਜ਼। ਇਹ ਬੱਚੇ ਇਦਾਂ ਦੀ ਖੇਡ ਹੈ, ਇਦਾਂ ਦੀ ਇਹ ਕਲੀਆਂ ਵਾਲੀ ਵੇਲ ਹੈ ਵੀ ਇਹਨੂੰ ਰੁੱਖ ਤੇ ਨਾਲ ਲਾ ਦਿਓ ਤੇ ਤਾਂ ਇਹਨੂੰ ਖੂਹ 'ਚ ਸੁੱਟ ਦਿਓ ਤੇ ਡੁੱਬ ਜੂ। ਅੱਜ ਕਿੰਨੇ ਮੇਰੇ ਛੋਟੇ ਛੋਟੇ ਆ ਪਿਆਰੇ ਬੱਚੇ, ਇਹਨਾਂ ਨੂੰ ਗੁਰਦੁਆਰੇ ਨਾਲ ਲਾ ਦਿਓ, ਨਿਤਨੇਮ ਤੇ ਲਾ ਦਿਓ ਤੇ ਢੋਲਕੀ ਚਿਮਟਾ ਮਹਾਰਾਜ ਦਾ ਚੌਰ ਸਾਹਿਬ ਫੜਦੇ ਫੜਦੇ ਤਾਬਿਆ ਬਹਿ ਜਾਣਗੇ। ਜਦੋਂ ਤਾਬਿਆ ਬਹਿ ਜਾਣਗੇ, ਭਾਵੇਂ B A M A M com ਕਰਾ ਦਿਓ, ਜਿਹਨੂੰ ਗੁਰਬਾਣੀ ਦੀ ਕਿਰਪਾ ਹੋ ਗਈ ਉਹਨੇ ਦੁਨੀਆ ਦਾ ਬਾਦਸ਼ਾਹ ਬਣ ਜਾਣਾ। ਇਹ ਮੈਂ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਸ਼ਬਦ ਰਤਨ ਜਿਤ ਮਨ ਲਾਗਾ। ਇਹੋ ਆ ਹਜ਼ੂਰ ਦੇ ਅੰਦਰ ਖਜ਼ਾਨਾ ਸੀ ਨਾਮ ਦਾ, ਸ਼ਬਦ ਗਾਉਂਦਾ ਸੀ ਭਾਈ ਮਰਦਾਨਾ, ਉਹਦੇ ਚਿਹਰੇ ਤੋਂ ਨੂਰ ਖਿੱਚ ਪਿਆ ਪਾਉਂਦਾ ਏ। ਮੇਰੇ ਹਜ਼ੂਰ ਨੂੰ ਵੇਖ ਕੇ ਉਹ ਕਹਿੰਦੇ ਇਹ ਵੱਡਾ ਸ਼ਾਹੂਕਾਰ ਹੈ, ਇਹਦੀ ਤੁਰਨੀ ਬਹਿਣੀ ਤੇ ਚਿਹਰੇ ਤੋਂ ਲੱਗਦਾ ਇਹਦੇ ਝੋਲੇ 'ਚ ਕੋਈ ਮੋਤੀਆਂ ਦਾ ਵਪਾਰੀ ਹੈ। ਰਾਤ ਪੈ ਗਈ, ਜਲ ਪਾਣੀ ਉਹਨਾਂ ਛਕਾਇਆ ਤੇ ਸਾਰਿਆਂ ਨੇ ਆਖਿਆ, ਕਹਿਣ ਲੱਗੇ ਵੀ ਸੱਜਣਾ ਤੂੰ ਚੌਧਰੀ ਆਂ ਚੋਰਾਂ ਦਾ, ਤੇਰੇ ਘਰ ਬਾਬਾ ਟਿਕਿਆ ਈ ਤੇ ਸਵੇਰੇ ਇਹਨੂੰ ਮਾਰ ਕੇ ਤੇ ਜੋ ਵੀ ਮਾਲ ਨਿਕਲਿਆ ਝੋਲੇ ਚੋਂ ਤੇ ਉਹ ਆਪਾਂ ਸਾਰੇ ਵੰਡ ਲਾਂਗੇ। ਆਖੋ ਸਤਨਾਮ। ਸ਼ਲੋਕ ਚੇਤੇ ਰੱਖਿਓ ਬਾਣੀ ਦਾ, ਕਬੀਰ ਲੂਟਣਾ ਹੈ ਤਾਂ ਰਾਮ ਨਾਮ ਹੈ, ਫਿਰ ਪਾਛੈ ਪਛਤਾਹੋਗੇ।
ਹੁਣ ਕੋਈ ਸੋਨਾ ਲੁੱਟਦਾ, ਕੋਈ ਚਾਂਦੀ, ਕੋਈ ਮੋਤੀ, ਕੋਈ ਹੀਰੇ, ਕੋਈ ਸਰੀਰਾਂ ਦੇ ਨਾਲ ਜੁੜਿਆ, ਕੋਈ ਲੀੜੇ ਕੱਪੜਿਆਂ ਨਾਲ। ਜਿਹੜਾ ਜ਼ਮਾਨਾ ਚੱਲਣ ਦਿਆ ਅੱਜ, ਮੁੰਡੇ ਕੁੜੀਆਂ ਬਣਦੇ ਜਾਂਦੇ ਤੇ ਕੁੜੀਆਂ, ਬੋਲੋ ਵਾਹਿਗੁਰੂ। ਆ ਵੀ ਦਿਨ ਵੇਖਣੇ ਹੀ, ਕੁੜੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦੀਆਂ, ਮੁੰਡੇ ਮੁੰਡਿਆਂ ਨਾਲ। ਇਹਨੂੰ ਕਹਿੰਦੇ ਕਲਾ ਦਾ ਯੁੱਗ। ਜੋ ਬਾਬਾ ਪਹਿਲਾਂ ਹੀ ਕਹਿ ਗਿਆ ਪੰਜ ਸੌ ਸਾਲ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਪੁੱਤ ਜਨੂਰਾ, ਧੀ ਜਨੂਰੀ ਜੋਰੂ ਜਿਨ੍ਹਾਂ ਦਾ। ਮਹਾਰਾਜ ਕਹਿੰਦੇ ਭਾਈ ਮਰਦਾਨਾ ਜੀ, ਬਾਬਾ ਜੀ ਦੇ ਅਰਥ ਕਰੋ। ਮਹਾਰਾਜ ਕਹਿੰਦੇ ਰੌਲਾ ਪੈ ਜਾਣਾ ਜੇ ਅਰਥ ਕੀਤੇ, ਪਾਤਸ਼ਾਹ ਕਰੋ। ਮਹਾਰਾਜ ਕਹਿੰਦੇ ਇਦਾਂ ਦਾ ਸਮਾਂ ਆਉਣਾ ਕਲਯੁਗ ਦਾ। ਇਹ ਪੰਜ ਸੌ ਸਾਲ ਪਹਿਲਾਂ ਬਚਨ ਹੋਏ। ਕਹਿੰਦੇ ਮੁੰਡੇ ਵੀ ਭੂਤ ਨੇ ਤੇ ਕੁੜੀਆਂ ਵੀ, ਬੋਲੋ, ਭੂਤ ਨੇ ਤੇ ਟੱਬਰ ਹੀ ਭੂਤਨਿਆਂ ਦੇ ਹੋ ਜਾਣੇ। ਉਹ ਟਾਈਮ ਹੁਣ ਚੱਲਣ ਦਿਆ। ਬੋਲੋ ਸਤਨਾਮ। ਸੱਚੀ ਗੱਲ ਜੇ, ਮਾਫੀ ਦਿਓ, ਉਹ ਕਿਤੇ ਕੋਈ ਕਸਰ ਨਹੀਂ, ਕਿਉਂਕਿ ਹੁਣ ਬੁਲਾਰਾ ਕੋਈ ਵੀ, ਮੈਂ ਹੱਸ ਕੇ ਗੱਲ ਤਾਂ ਕਰ ਜਾਂਦਾ, ਕੋਈ ਮਾਈਂਡ ਨਾ ਕਰਿਓ। ਇਹੋ ਗੱਲਾਂ ਥੋੜਾ ਸੀਰੀਅਸ ਹੋ ਕੇ ਕਰੀਏ ਤੇ ਤੁਸੀਂ ਕੱਲ ਨੂੰ ਗੁਰਦੁਆਰੇ ਨਹੀਂ ਆਉਣਾ, ਕਿਉਂਕਿ ਸਮਾਂ ਤੱਤਾ ਵਾ। ਪਹਿਲਿਆਂ ਬਜ਼ੁਰਗਾਂ ਦੇ ਅੰਦਰ ਠੰਡੇ ਸੀ, ਕਿਉਂਕਿ ਜੈਸਾ ਅੰਨ, ਉਹ ਮਾਤਾ ਆਟਾ ਗੁੰਨਦੀ ਪਾਠ ਕਰਦੀ ਸੀ ਨਾ, ਰਸੋਈ 'ਚ ਜੁੱਤੀ ਲਾ ਕੇ ਨਾਮ ਜਪ ਕੇ ਉਹ ਚਾਹ ਪਾਣੀ ਤੇ ਉਹ ਜਿਹੜੇ ਛਕਦੇ ਉਹਨਾਂ ਦੇ ਅੰਦਰ ਜਰ ਲੈਂਦੇ ਸੀ। ਹੁਣ ਤੇ ਬਰੂਦ ਆ, ਹੁਣ ਤੇ ਆਪਣੇ ਘਰ ਦੇ ਬੱਚੇ ਨੂੰ ਦਬਕਾ ਮਾਰੋ ਤੇ ਉਹ ਵੀ ਕਹਿੰਦਾ ਮੈਂ ਮਰ ਜਾਣਾ ਕੁਝ ਖਾ ਕੇ, ਮੈਂ ਚੱਲਿਆ ਕਿਸੇ ਬੰਨੇ। ਹੁਣ ਤਾਂ ਡਰ ਲੱਗਦਾ ਵੀ ਕਿਤੇ ਜੋੜ ਨਾ ਆਏ, ਕੋਈ ਤੋੜ ਕੇ ਨਾ ਚੱਲ ਜੀਏ। ਵੀ ਤੁਸੀਂ ਸਾਰੀ ਸੰਗਤ ਨੇ ਉਪਰਾਲਾ ਕੀਤਾ, ਆਖੋ ਸਤਨਾਮ। ਉਹਨੇ ਕਿਹਾ ਬਾਬਾ ਮਾਰ ਕੇ ਰਾਤ ਨੂੰ ਸਵੇਰੇ ਵੰਡਾਂਗੇ। ਹੁਣ ਜਿਹੜਾ ਦੁਨੀਆ ਨੂੰ ਜ਼ਿੰਦਗੀ ਦੇਣ ਆਇਆ ਉਹਨੂੰ ਕੌਣ ਮਾਰੂ ਵੀ? ਆਖੋ ਸਤਨਾਮ। ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘਾਲਣਾ ਉਹ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਬੋਲੋ ਕੌਣ ਕਹਿੰਦਾ ਬਾਬਾ ਤੂੰ ਬਾਗ ਦਾ ਘਾਲਣਾ ਉਹ ਕਿਹੜੀ ਜੋ ਸਾਡੇ ਲਈ, ਭੁੱਖਿਆਂ ਦੀ ਖਾਤਰ ਬਾਪੂ ਤੋਂ ਚਪੇੜਾਂ ਖਾਧੀਆਂ, ਗਮੀਆਂ ਦੇ ਬਦਲੇ ਦੇ ਗਿਆ ਤੂੰ ਬਾਬਾ ਸਾਨੂੰ ਸ਼ਾਦੀਆਂ। ਬਾਲਾ ਤੇ ਮਰਦਾਨਾ ਦੋ ਵੀਰ ਕੈਸੇ ਚੁਣੇ ਤੈਂ, ਕੋੜੀਆਂ ਦੇ ਪੀਰ ਨੇ ਕੁੱਲੀਆਂ ਚ ਜਾ ਕੇ ਸੁਣੇ ਤੈਂ। ਕਿਰਤੀ ਦੀ ਝੁੱਗੀ ਵੇਖ ਕੇ, ਬੋਲੋ ਵਾਹਿਗੁਰੂ, ਲਾਲੋ ਕਿਰਤੀ ਸਿੱਖ ਸੀ, ਤਰਖਾਣ ਸੀ, ਹੱਕ ਸੱਚ ਦੀ ਕਮਾਈ ਹੱਥਾਂ ਨਾਲ ਕਰਦਾ। ਇਹ ਬਾਬਾ ਨਾਨਕ ਕਹਿੰਦਾ ਤੇਰੇ ਘਰੇ ਰਹਿਣਾ, ਆਖੋ ਸਤਨਾਮ। ਭਾਈ ਮਰਦਾਨਾ ਕਹਿੰਦਾ ਬਾਬਾ ਉਹ ਲਾਗੇ ਚਵਾਰਾ ਤੇ ਪੂੜੇ ਨਿਕਲਦੇ, ਤੂੰ ਇੱਥੇ ਟੁੱਟੀ ਮੰਜੀ ਤੇ ਭਾਇਆ ਹੀ। ਮਰੇ ਕਹਿੰਦੇ ਮਰਦਾਨਿਆ ਇਹਦੀ ਮੰਜੀ ਜ਼ਰੂਰ ਟੁੱਟੀ ਹੈ, ਪਰ ਇਹਦੇ ਦਿਲ ਦਾ ਆਸਣ ਬੜਾ ਸੋਹਣਾ, ਆਖੋ ਸਤਨਾਮ। ਇਹ ਕਿਰਤੀ ਆ। ਕਿਰਤੀ ਦੀ ਝੁੱਗੀ ਵੇਖ ਕੇ ਉੱਥੇ ਹੀ ਜਾ ਕੇ ਟਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ ਵਿੱਚ ਵਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ। ਵਾਹ ਮੇਰੇ ਮੋਦੀਆ ਤੂੰ ਮੋਦੀ ਖਾਨਾ ਖੋਲਿਆ, ਤੇਰੇ ਜਿਹਾ ਸੌਦਾ ਮੁੜ ਕੇ ਨੀ ਕਿਸੇ ਤੋਲਿਆ, ਤੇਰੇ ਜਿਹਾ ਸੌਦਾ ਮੁੜ ਕੇ ਨੀ ਕਿਸੇ। ਤੈਨੂੰ ਪੜਾਉਣ ਆਏ ਪੰਡਤ ਤੇ ਮੁੱਲਾ ਪੜ ਗਏ, ਸੂਫੀ ਬੰਦਿਆਂ ਨੂੰ ਨਾਮ ਦੇ ਨਸ਼ੇ ਬੋਲੋ ਚੜ ਗਏ। ਜਿਹੜਾ ਨਿਤਨੇਮ ਕਰਦਾ ਸੇਵਾ ਨੂੰ ਇੱਕ ਨਸ਼ਾ ਚੜਿਆ ਰਹਿੰਦਾ, ਤੇ ਹੁਣ ਉਹ ਨਸ਼ਾ ਛੁੱਟ ਗਿਆ। ਹੁਣ ਤੰਬਾਕੂ, ਸਿਗਰਟ, ਬੀੜੀਆਂ, ਚਰਸ, ਪੋਸਤ, ਫੀਮ, ਸਮੈਕ ਹਰ ਇੱਕ ਜੇਬ 'ਚ ਪਾ ਕੇ ਸੜਕਾਂ ਤੇ ਪਿਆ ਤੁਰਦਾ ਹੀ, ਆਖੋ ਸਤਨਾਮ।